ਤੋ ਕੀ ਉਹਦੀ ਭੈਣ ਕਿੰਨੇ ਭਰਾ ਤੋਂ ਕਿੰਨੇ ਭੈਣ ਆਏ ਉਹਨਾਂ ਦੀ ਇੱਕ ਭੈਣ ਐ ਦੋ ਭਰਾ ਸੋ ਦੂਜਾ ਭਰਾ ਕਿਤੇ ਐ ਇਸ ਟਾਈਮ ਉਹ ਇਸ ਟਾਈਮ ਬਾਰ ਤਾਨੂੰ ਕਿਦਾ ਪਤਾ ਲੱਗਿਆ ਕਿ ਉਹਨਾਂ ਦੀ ਕਦ ਤਾਨੂੰ ਕਿਦਾ ਪਤਾ ਕਿ ਉਹਨਾਂ ਦੀ ਦਤ ਕਦ ਹੋ ਗਈ ਸੀ ਇੱਕ ਵਾਰ ਸਾਨੂੰ ਤਾਂ ਫੋਨ ਨਹੀਂ ਲਾਇਆ ਕੋਈ ਰੰਜਿਸ਼ ਵਗੈਰਾ ਕਿਸੇ ਦੀ ਨਾਲ ਕਿਸੇ ਦੇ ਨਾਲ ਰੰਜਿਸ਼ ਨਹੀਂ ਹੋਈ ਸੀ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ ਸਾਨੂੰ ਜਿੱਤਾ ਸਾਡਾ ਪਤ ਮਾਰਿਆ ਤੇ ਸਾਨੂੰ ਮਹੀਨਾ ਚਾਹੀਦਾ ਨਸਾਫੀ ਮੈਨਾਂ ਚਾਹੀਦਾ ਇੱਧਰ ਜਮਸ਼ੀਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੀਟ ਵਗਾਰਾ ਤੁਸੀਂ ਆਪਣੇ ਨੇ ਦਿੱਤੀ ਪੁਲਿਸ ਤੁਸੀਂ ਕੰਪਲੀਟ ਦਰਜ ਕਰਾਓਗੇ ਇਸ ਟਾਈਮ ਕੰਪਲੀਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਕਰਾਓ ਕਰਾਓ